ਸਤਨਾਮ ਸ਼੍ਰੀ ਵਾਹਿਗੁਰੂ ਜੀ। ਰਾਗ ਮਾਰੂ ਬਾਣੀ ਰਵਿਦਾਸ ਜੀਓ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਐਸੀ ਲਾ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਰਹਾਓ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਟਰੈ। ਨੀਚੋ ਊਚ ਕਰੇ ਮੇਰਾ ਗੋਵਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਨ ਤਰੇ।
ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ ਔਰ ਸਾਰਿਆਂ ਨਾਲੋਂ ਵੱਡਾ ਧੰਨਵਾਦ ਇਹਨਾਂ ਮੈਡਮ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਦੇਖੋ, ਅੱਖਾਂ ਸਾਡੇ ਸਰੀਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਹੈ, ਬਹੁਤ ਹੀ ਜ਼ਰੂਰੀ ਅੰਗ ਹੈ। ਅੱਖਾਂ ਜਿਨ੍ਹਾਂ ਦੀਆਂ ਨਹੀਂ ਹੈਗੀਆਂ, ਉਹਨਾਂ ਨੂੰ ਜੇ ਆਪਾਂ ਪੁੱਛੀਏ ਤੇ ਫਿਰ ਪਤਾ ਲੱਗਦਾ ਕਿ ਅੱਖਾਂ ਦੀ ਇੰਪੋਰਟੈਂਸ ਸਾਡੀ ਲਾਈਫ ਦੇ ਵਿੱਚ ਕੀ ਹੈਗੀ। ਜੋ ਵੀ ਅਸੀਂ ਸਾਹਮਣੇ ਅਸੀਂ ਦੇਖਦੇ ਹਾਂ, ਉਹਦੀ ਫੋਟੋ ਬਣ ਕੇ ਸਾਡੇ ਦਿਮਾਗ ਨੂੰ ਜਾਂਦੀ ਹੈ। ਉਹੋ ਹੀ ਸਾਨੂੰ ਦਿਮਾਗ ਸਾਡਾ ਦੱਸਦਾ ਹੈ ਕਿ ਸਾਹਮਣੇ ਵਾਲੀ ਚੀਜ਼ ਕੀ ਹੈਗੀ। ਅੱਖ ਦਾ ਕੰਮ ਇਹ ਪ੍ਰਕਾਸ਼ ਰਾਹੀਂ ਅੰਦਰ ਫੋਟੋ ਜਾਂਦੀ ਹੈਗੀ ਹੈ, ਜਿਹੜੀ ਦਿਮਾਗ ਨਾਲ ਅਸੀਂ ਉਹਨੂੰ ਕੈਲਕੂਲੇਟ ਕਰਦੇ ਹੈਗੇ ਆ ਵੀ ਹੈ ਕੀ ਹੈ ਸਾਡੇ ਸਾਹਮਣੇ, ਠੀਕ ਹੈ। ਸੋ ਅੱਖਾਂ ਦੇ ਵਿੱਚ ਦੇਖੋ, ਬਹੁਤ ਇੰਪੋਰਟੈਂਟ ਇਸ ਕਰਕੇ ਵੀ ਹੈਗੇ ਨੇ ਕਿ ਬਿਮਾਰੀਆਂ ਜਿੱਦਾਂ ਬਹੁਤ ਚੱਲਦੀਆਂ ਨੇ। ਅੱਜ ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਫੋਨ ਕਰਕੇ, ਫੋਨ ਚਲਾਉਣ ਕਰਕੇ ਅੱਖਾਂ ਆਪਣੀਆਂ ਖਰਾਬ ਕਰੀ ਜਾਂਦੇ ਨੇ। ਇਹ ਬਹੁਤ ਵੱਡਾ ਉਪਰਾਲਾ ਹੈ ਕਿ ਅਸੀਂ ਅੱਜ ਬੱਚਿਆਂ ਨੂੰ ਅਵੇਅਰ ਕਰੀਏ, ਆਪਣੀ ਜਨਤਾ ਨੂੰ, ਆਪਣੇ ਆਸ-ਪਾਸ ਲੋਕਾਂ ਨੂੰ ਅਵੇਅਰ ਕਰੀਏ ਕਿ ਇਹ ਜਿਹੜਾ ਇੰਪੋਰਟੈਂਟ ਸਾਡਾ ਅੰਗ ਹੈਗਾ, ਇਹਦੀ ਦੇਖਭਾਲ ਅਸੀਂ ਕਿੱਦਾਂ ਕਰ ਸਕਦੇ। ਨਾਲ ਨਾਲ ਸਾਨੂੰ ਹੋਰ ਵੀ ਕਈ ਬਿਮਾਰੀਆਂ ਮਿਲ ਜਾਂਦੀਆਂ। ਜਿਹੜੀ ਕੁਦਰਤੀ ਆਪਾਂ ਦੇਖਭਾਲ ਕਰ ਸਕਦੇ ਹਾਂ ਨਾ, ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ। ਕੁਦਰਤੀ ਦੇਖਭਾਲ ਆਪਣੀ ਇਹੋ ਹੀ ਹੈ ਕਿ ਸਵੇਰੇ ਉੱਠਦੇ ਹਾਂ, ਅੱਖਾਂ ਦੇ ਵਿੱਚ ਪਾਣੀ ਛਿੱਟੇ ਮਾਰਦੇ ਹਾਂ, ਠੀਕ ਹੈ ਨਾ, ਜੋ ਅਸੀਂ ਸੁਣਿਆ ਹੋਇਆ ਐਕਸਰਸਾਈਜ਼ਾਂ ਨੇ, ਤਾਂ ਕਿ ਅਸੀਂ ਆਪਣੀਆਂ ਅੱਖਾਂ ਨੂੰ ਸਵਸਥ ਰੱਖ ਸਕੀਏ। ਸੋ ਬਾਕੀ ਜ਼ਿਆਦਾ ਮੈਂ ਨਾ ਬੋਲਦਾ ਹੋਇਆ ਇਹੋ ਹੀ ਕਹਾਂਗਾ ਕਿ ਆਪਣੀ ਅੱਖਾਂ ਦੀ ਦੇਖਭਾਲ ਵੱਧ ਤੋਂ ਵੱਧ ਕਰੋ। ਦੇਖੋ, ਹੈ ਤੇ ਪੂਰਾ ਸਰੀਰ ਹੀ ਆਪਣਾ ਦੇਖਭਾਲ ਕਰਨ ਜੋਗਾ ਹੀ ਹੈ, ਲੇਕਿਨ ਅੱਖਾਂ ਇੱਕ ਪੂਰੇ ਸਰੀਰ ਨਾਲ ਅਸੀਂ ਤਾਂ ਹੀ ਕੰਮ ਲੈ ਸਕਦੇ ਹਾਂ ਕਿ ਸਾਡਾ ਅੱਖਾਂ ਕੰਮ ਕਰਦੀਆਂ ਹੋਣ। ਸੋ ਇਹ ਜਿਹੜਾ ਹੁਣ ਕੈਂਪ ਲੱਗਾ ਹੈ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਜਿਹੜੀ ਹੈਗੀ ਉਹ ਡਾਕਟਰ ਸਾਹਿਬ ਦੱਸਣਗੇ ਸਾਨੂੰ, ਆਪਾਂ ਨਾਲ ਉੱਥੇ ਚੈੱਕ ਕਰਾਂਗੇ। ਜੇ ਅੱਗੇ ਕੋਈ ਪ੍ਰੋਬਲਮ ਹੋਏਗੀ ਤਾਂ ਆਪਾਂ ਹਸਪੀਟਲ 'ਚ, ਨੈਸ਼ਨਲ ਆਈ ਕੇਅਰ ਹਸਪੀਟਲ, ਕਪੂਰਥਲਾ ਰੋਡ ਤੇ ਨਹਿਰ ਦੇ ਕੋਲ, ਉੱਥੇ ਅਸੀਂ ਬੈਠੇ ਹੋਏ ਹਾਂ। ਉੱਥੇ ਮਸ਼ੀਨਾਂ ਹੈਗੀਆਂ ਨੇ, ਜੇ ਕੋਈ ਪ੍ਰੋਬਲਮ ਆਉਂਦੀ ਆ, ਬਾਕੀ ਆਪਾਂ ਕੰਮ ਉੱਥੇ ਕਰਾਂਗੇ। ਠੀਕ ਹੈ ਜੀ, ਬਾਕੀ ਅੱਗੇ madam ਜੀ ਨੂੰ।
Thank you so much, thank you so much.
Thank you ਜੀ, thank you very much, thank you.
ਆਏ ਹੋਏ ਆ ਸਾਡੇ ਪਿੰਡ ਦੇ ਵੀ ਸੀਨੀਅਰ, ਤੇ ਮੇਰਾ ਬਸ ਇਹੀ ਮਕਸਦ ਆ ਕਿ ਪਿੰਡ ਦੇ ਵਿੱਚ ਕੁਛ ਨਾ ਕੁਛ ਚੰਗਾ ਹੋਣਾ ਚਾਹੀਦਾ। ਅੱਜ ਸ਼ੁਰੂਆਤ ਕੀਤੀ ਹੈ ਤੇ ਅੱਗੇ ਹੋਰ ਵੀ ਜ਼ਿਆਦਾ ਕਰਨਾ ਆਪਾਂ ਅੱਛਾ, ਪਰ ਸਾਰੇ ਰਲ ਮਿਲ ਕੇ ਹੀ ਕਰ ਸਕਦੇ ਆ, ਹਨਾ? ਸਾਰਿਆਂ ਦਾ, ਵੱਡਿਆਂ ਦਾ ਆਸ਼ੀਰਵਾਦ ਚਾਹੀਦਾ ਹੈ ਨਾਲ, ਤੇ ਜਿੰਨਾ ਹੋ ਸਕੇ ਆਪਾਂ ਪਿੰਡ ਦੇ ਵਿੱਚ ਵਧੀਆ ਕਰਨਾ ਹੈ ਕਿ ਸਾਰੇ ਤੰਦਰੁਸਤ ਰਹਿਣ ਔਰ ਵਧੀਆ ਰਹਿਣ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਵਿੱਚ ਦੁਬਾਰਾ ਮਿਲਾਂ ਦਾ ਇੱਕ ਵਾਰੀ ਪਹਿਲਾਂ ਵੀ ਲੱਗਿਆ ਕੈਂਪ ਇਹ ਵਾਲਾ ਨੇਚਰ ਹਾਈਵੇ ਵਾਲਿਆਂ ਦਾ, ਤੇ ਦੂਸਰੀ ਵਾਰੀ ਅੱਜ ਕੈਂਪ ਲੱਗਣ ਜਾ ਰਿਹਾ ਹੈ। ਤੇ ਇਹ ਸਾਡੇ ਪਵਾਰ ਸਾਹਿਬ, ਸਾਡੇ ਮੀਨਾ ਜੀ ਇੰਸਪੈਕਟਰ ਸਾਹਿਬ ਹੈ, ਸਾਨੂੰ ਮਾਣ ਆ ਇਹਨਾਂ ਤੇ ਜੀ। ਇਹਨਾਂ ਨੇ ਸ਼ੁਰੂਆਤ ਕੀਤੀ ਆ ਤੇ ਚਲੋ ਹੁਣ ਪੰਜ ਸਾਲ ਸਾਡਾ ਸਾਥ ਦੇਣਗੇ। Thank you.
ਹਮੇਸ਼ਾ ਹਮੇਸ਼ਾ ਤੁਹਾਡੇ ਪਿੰਡ ਦੀ ਬੇਟੀ ਆ ਮੈਂ।
ਹਾਂਜੀ।
ਮੈਡਮ ਮੀਨਾ ਜੀ, ਅੱਜ ਤੁਸੀਂ ਆਪਣੇ ਪਿੰਡ ਜੈਤੇਵਾਲੀ ਵਿੱਚ ਆਏ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਅੱਜ ਤੁਸੀਂ ਆਹ ਜਿਹੜਾ ਮੈਡੀਕਲ ਦਾ ਜੋ ਮੈਡੀਕਲ ਕੈਂਪ ਲਵਾਇਆ, ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਤੁਹਾਡਾ ਔਰ ਇਹਦੇ ਨਾਲ ਰੀਅਲ ਲੱਗਦਾ ਕਿ ਤੁਸੀਂ ਵਾਕਈ ਪਿੰਡ ਨਾਲ ਵੀ ਜੁੜੇ ਹੋਏ ਆ, ਭਾਵੇਂ ਅੱਜ ਚਲੋ ਪਰਮਾਤਮਾ ਨੇ ਤੁਹਾਨੂੰ ਬਹੁਤ ਬੁਲੰਦੀਆਂ ਤੱਕ ਪਹੁੰਚਾਇਆ। ਤੇ ਤੁਸੀਂ ਇਹ ਦੱਸੋ ਕਿ ਇਹ ਤੁਹਾਡੇ ਦਿਲ ਵਿੱਚ ਕਿੱਦਾਂ ਆਇਆ ਕਿ ਇਸ ਕੈਂਪ ਬਾਰੇ?
ਐਕਚੁਅਲੀ ਮੈਂ ਪਿੰਡ ਤੋਂ ਆ ਔਰ ਸ਼ੁਰੂਆਤ ਜਿਹੜੀ ਉਹ ਮੇਰੀ ਪਿੰਡ ਤੋਂ ਹੀ ਹੋਈ ਆ ਔਰ ਹਮੇਸ਼ਾ ਪਿੰਡ ਨੂੰ ਯਾਦ ਹੀ ਰੱਖਣਾ ਆ। ਸੋ ਮੈਂ ਚਾਹੁੰਦੀ ਹਾਂ ਕਿ ਪਿੰਡ ਦੇ ਵਿੱਚ ਜਿੰਨਾ ਹੋ ਸਕੇ ਅੱਛਾ ਕੰਮ ਕਰਨਾ। ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਮੈਂ ਅੱਖਾਂ ਤੋਂ ਕੀਤੀ ਹੈ, ਕਿਉਂਕਿ ਅੱਖਾਂ ਦੇ ਨਾਲ ਅਸੀਂ ਸਾਰਾ ਸੰਸਾਰ, ਸਾਰੀ ਦੁਨੀਆ, ਅਸੀਂ ਬੱਚੇ ਦੇਖਦੇ ਹਾਂ, ਜਿੰਨੇ ਵੀ ਸਾਡੇ ਬਜ਼ੁਰਗ ਆ। ਸੋ ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਣੀ ਚਾਹੀਦੀ। ਸੋ ਸ਼ੁਰੂਆਤ ਅੱਜ ਕੀਤੀ ਆ। ਇਸ ਦੇ ਨਾਲ ਨਾਲ ਮੈਂ ਜਿ- ਜਿੰਨੀ ਵੀ ਪੰਚਾਇਤ ਆ ਸਾਡੀ ਅੱਜ ਦੀ, ਉਹਨਾਂ ਨੇ ਬੜਾ ਸਪੋਰਟ ਕੀਤੀ ਆ ਔਰ ਮੈਂ ਚਾਹੁੰਦੀ ਹਾਂ ਕਿ ਉਹ ਹਮੇਸ਼ਾ ਮੈਨੂੰ ਸਪੋਰਟ ਕਰਨ ਔਰ ਜਿੰਨਾ ਹੋ ਸਕੇ ਜਿਹੜਾ ਯੂਥ ਆ ਉਹ ਅੱਗੇ ਆ ਕੇ ਇਹੋ ਜਿਹੇ ਕੰਮ ਕਰੇ, ਜਿੰਨਾ ਹੋ ਸਕੇ ਸਪੋਰਟਸ ਦੇ ਵਿੱਚ ਆਵੇ ਔਰ ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੁੰਦੀ ਹਾਂ ਮੈਂ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ ਕਿਸੇ ਵੀ ਤਰ੍ਹਾਂ ਕਿ ਹੋਰ ਜ਼ਿਆਦਾ ਉਪਰਾਲੇ ਕਰਕੇ।
ਇਹ ਸਟਾਰਟਿੰਗ ਹੈ ਕਿ ਜਾਂ ਇਹਨੂੰ ਐਂਡ
ਹਜੇ ਸ਼ੁਰੂਆਤ ਹੈ, ਹਜੇ ਸ਼ੁਰੂਆਤ ਹੈ, ਹਜੇ ਬਹੁਤ ਕੁਝ ਬਾਕੀ ਆ ਪਿੰਡ ਦੇ ਵਿੱਚ।
ਹੋਰ ਤੁਸੀਂ ਅੱਜ ਦੇ ਜਿਹੜੇ ਨੌਜਵਾਨ ਆਪਣੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜੀ?
ਜਿੰਨੀ ਨੌਜਵਾਨ ਪੀੜ੍ਹੀ ਹੈ, ਜਿੰਨਾ ਯੂਥ ਆ, ਬੱਚੇ ਜਿੰਨਾ ਹੋ ਸਕੇ ਮੋਬਾਈਲਾਂ ਤੋਂ ਤੇ ਡਰੱਗਸ ਤੋਂ ਦੂਰ ਰਹੋ, ਸਪੋਰਟਸ ਕਰੋ, ਆਪਣੇ ਆਪ ਨੂੰ ਤੰਦਰੁਸਤ ਰੱਖੋ, ਆਪਣੇ ਘਰਦਿਆਂ ਨੂੰ, ਆਪਣੇ ਸਮਾਜ ਨੂੰ ਤੇ ਆਪਣੇ ਦੇਸ਼ ਨੂੰ ਤੰਦਰੁਸਤ ਬਣਾਓ। Thank you so much.
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਪਿੰਡ ਦੀ ਜੋ ਬੇਟੀ ਹੈ, ਇਹਨੇ ਆਪਣੇ ਪਿੰਡ ਨਾਲ ਜੁੜੇ ਹੋਣ ਦਾ ਜੋ ਬਹੁਤ ਵਧੀਆ ਇੱਕ ਸਬੂਤ ਦਿੱਤਾ ਹੈ ਤੇ ਸਾਨੂੰ ਆਸ ਹੈ, ਉਮੀਦ ਹੈ ਕਿ ਅੱਗੇ ਤੋਂ ਵੀ ਇਹ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ ਅਤੇ ਨੌਜਵਾਨਾਂ ਨੂੰ ਸੇਧ ਦਿੰਦੇ ਰਹਿਣਗੇ। ਬਾਕੀ ਮੈਂ ਥੋੜ੍ਹਾ ਇਹਨਾਂ ਬਾਰੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਬੇਟੀ ਨੇ ਬਹੁਤ ਮਿਹਨਤ ਕੀਤੀ ਹੈ। ਅਸੀਂ ਤਾਂ ਇਹਨੂੰ ਬਚਪਨ ਤੋਂ ਜਾਣਦੇ ਹਾਂ, ਸਾਡੀ ਭਤੀਜੀ ਵੀ ਲੱਗਦੀ ਹੈ ਇਹ, ਤੇ ਇਹਨੇ ਬਜਾਏ ਪਹਿਲਾਂ ਸਪੋਰਟਸ ਵਿੱਚ, ਜਿੱਦਾਂ ਪਹਿਲਾਂ ਦੌੜ ਤੋਂ, ਫਿਰ ਇੱਕ ਗਰੀਬੀ ਵਿੱਚ ਹੋਣ ਦੇ ਬਾਵਜੂਦ ਤੇ ਇਹਨਾਂ ਨੇ ਬਹੁਤ ਜ਼ਿਆਦਾ ਗਰੀਬੀ ਦੇਖੀ।
ਬਹੁਤ ਜ਼ਿਆਦਾ
ਔਰ ਮੇਰੇ ਖਿਆਲ ਨਾਲ ਉਸ ਦਾ ਇਹੋ ਜਿਹਾ ਵੀ ਇਹਨਾਂ ਦਾ ਟਾਈਮ ਸੀਗਾ ਜਦੋਂ ਕਿ ਇਹਨਾਂ ਨੂੰ ਕਦੇ ਇੱਕ ਟਾਈਮ ਕਈ ਵਾਰ ਖਾਣਾ ਵੀ ਨਹੀਂ ਮਿਲਦਾ ਹੁੰਦਾ ਸੀ, ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ।
ਨਹੀਂ ਮਿਲਦਾ ਸੀ, ਸਹੀ ਗੱਲ ਹੈ।
ਜਿੱਧਰ ਲੋਕ ਉੱਧਰ ਰਸਤਾ ਇੱਦਾਂ ਹੁੰਦਾ ਸੀ, ਉੱਧਰ ਜਾਣਾ ਵੀ ਉਸ ਵੇਲੇ ਬਹੁਤ ਮੁਸ਼ਕਲ ਹੁੰਦਾ ਸੀ, ਤੇ ਇਹ ਸਵੇਰੇ ਸਵੇਰੇ ਉੱਠ ਕੇ ਦੌੜਦੀ ਹੁੰਦੀ ਸੀ ਉੱਧਰ।
ਹਾਂ,
ਤੇ ਸੋ ਮੈਂ ਬਹੁਤ ਪਰਮਾਤਮਾ ਅੱਗੇ ਵੀ ਇਹ ਦੁਆ ਕਰਦਾ ਕਿ ਇਸ ਸਾਡੀ ਬੇਟੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਧੰਨਵਾਦ, ਧੰਨਵਾਦ।
thank you, ਬਹੁਤ ਬਹੁਤ ਸ਼ੁਕਰੀਆ, thank you so much.
ਡਾਕਟਰ ਸਾਹਿਬ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਸਾਡੇ ਪਿੰਡ ਜੈਤੇਵਾਲੀ ਵਿੱਚ। ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਇਹ ਕਿਹਨਾਂ ਵੱਲੋਂ ਲਗਾਇਆ ਗਿਆ?
ਸਰ, ਇਹ ਪਵਾਰ ਜਠੇਰੇ ਸਭਾ ਜਿਹੜੀ ਹੈਗੀ ਆ ਪਿੰਡ ਜੈਤੇਵਾਲੀ ਦੇ ਵਿੱਚ, ਇੰਸਪੈਕਟਰ ਮੀਨਾ ਕੁਮਾਰੀ ਦੇ ਪ੍ਰਯਾਸ ਦੇ ਨਾਲ ਇਹ ਸ਼ੁਰੂ ਕੀਤਾ ਗਿਆ ਅੱਜ। ਔਰ ਇਹ ਹੈ ਕਿ ਸਾਰੇ ਪਿੰਡ ਦੇ ਜਿੰਨੇ ਵੀ ਲੋਕ ਜਿਨ੍ਹਾਂ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਹੋ ਸਕਦੀ ਹੈ, ਉਹਨਾਂ ਵਾਸਤੇ ਕੈਂਪ ਲਗਾਇਆ ਗਿਆ। ਤੇ ਅਸੀਂ ਜਿਹੜੇ ਆ ਨੈਸ਼ਨਲ ਆਈ ਕੇਅਰ ਹਸਪੀਟਲ ਵੱਲੋਂ ਆਏ ਆ, ਜਿਹੜਾ ਕਿ ਕਪੂਰਥਲਾ ਰੋਡ ਦੇ ਉੱਪਰ ਹੈਗਾ। ਡਾਕਟਰ ਪਿਊਸ਼ ਸੂਦ ਜਿਹੜੇ ਸਾਨੂੰ ਹੈਡ ਕਰਦੇ ਹੈਗੇ ਨੇ, ਉਹਨਾਂ ਵੱਲੋਂ ਇਹ ਕੈਂਪ ਅਸੀਂ ਲਗਾ ਰਹੇ ਹਾਂ। ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਜਿਹੜੇ ਆਲੇ ਦੁਆਲੇ ਜਿਨ੍ਹਾਂ ਦੀ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਸੁਧਾਰ ਉਹਨਾਂ ਦੇ ਵਿੱਚ ਕੀਤਾ ਜਾਵੇ, ਉਹਨਾਂ ਨੂੰ ਉਹਦੇ ਬਾਰੇ ਦੱਸਿਆ ਜਾਵੇ ਕਿ ਅਸੀਂ ਆਪਾਂ ਅੱਖਾਂ ਨੂੰ ਕਿਸ ਤਰ੍ਹਾਂ ਠੀਕ ਰੱਖ ਸਕਦੇ ਹਾਂ।
ਇਸ ਕੈਂਪ ਵਿੱਚ ਅਜੇ ਤੱਕ ਕੀ ਸਟੇਟਸ ਹੈ ਜੀ?
ਲਗਭਗ ਪੰਜਾਹ ਲੋਕ ਜਿਹੜੇ ਹੈਗੇ ਨੇ ਆਪਾਂ ਨੇ ਅੱਖਾਂ ਦੀਆਂ ਚੈੱਕਅਪ ਕਰਵਾ ਸਕੇ ਨੇ। ਔਰ ਹੋਰ ਵੀ ਜਿਵੇਂ ਕਿ ਸਾਨੂੰ ਕਮੇਟੀ ਨੇ ਦੱਸਿਆ ਹੈ ਕਿ ਹੋਰ ਵੀ ਮੈਂਬਰ ਜਿਹੜੇ ਪਿੰਡ ਦੇ ਹੈਗੇ ਨੇ ਕਾਫੀ ਸਾਰੇ, ਅਜੇ ਹੋਰ ਅੱਖਾਂ ਚੈੱਕ ਕਰਵਾਉਣ ਵਾਸਤੇ ਆਉਣੇ।
ਤੇ ਡਾਕਟਰ ਸਾਹਿਬ, ਜਿਹੜੇ ਤੁਹਾਡੇ ਹੁਣ ਮੈਂ- ਤੁਸੀਂ ਜਾਂਚ ਕਰਦੇ ਹੋ, ਜਿਹੜਾ ਤੁਹਾਡੇ ਕੋਲ ਹਸਪੀਟਲ ਵਿੱਚ ਵਗੈਰਾ ਤੁਸੀਂ ਬੁਲਾ ਰਹੇ ਹੋ ਆਪਣੇ ਜਿਹੜਾ ਦੀ ਠੀਕ ਮਸ਼ੀਨਾਂ ਵਗੈਰਾ ਚੈੱਕ ਕਰਨ ਲਈ, ਉਹਨਾਂ ਦੀ ਜਿਹੜੀ ਫੀਸ ਆ ਉਹ ਉੱਥੇ ਜੋ ਤੁਹਾਡੇ ਹਸਪੀਟਲ ਦੇ ਹਿਸਾਬ ਨਾਲ ਉਹ ਲਈ ਜਾਊਗੀ ਜਾਂ ਉਹ ਕੋਈ ਹੋਰ ਇਹਨਾਂ ਵੱਲੋਂ ਹੈਗਾ ਕਮਿਸ਼ਨ?
ਜੀ ਜੀ ਦੇਖੋ ਜੀ, ਇਸ ਤਰ੍ਹਾਂ ਹੈ ਕਿ ਜਿਹੜੀ ਡਾਕਟਰ ਨੂੰ ਚੈੱਕ ਕਰਵਾਉਣ ਦੀ ਜਿਹੜੀ ਫੀਸ ਹੁੰਦੀ ਹੈ, ਉਹ ਇਸ ਕੈਂਪ ਵਾਲੇ ਜਿਹੜੇ ਪਰਚੀ ਨਾਲ ਲੈ ਕੇ ਆਉਣਗੇ, ਉਹਨਾਂ ਵਾਸਤੇ ਕੋਈ ਫੀਸ ਨਹੀਂ ਉਹਨਾਂ ਲੱਗੇਗੀ। ਪਲੱਸ ਇਹ ਹੈ ਕਿ ਜੇ ਕਿਸੇ ਨੂੰ ਕੋਈ ਲੈਂਸ ਵਗੈਰਾ ਪੈਣਾ ਹੈਗਾ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਹੋਏਗਾ ਕੈਟਰੈਕਟ ਵਾਸਤੇ, ਉਹ ਅਸੀਂ ਪੈਂਤੀ ਸੌ ਰੁਪਏ ਦੇ ਵਿੱਚ, ਕਿਉਂਕਿ ਸਾਨੂੰ ਪਿੰਡ ਦੀ ਪੰਚਾਇਤ ਵੱਲੋਂ ਇਹੋ ਹੀ ਕਿਹਾ ਗਿਆ ਕਿ ਜਿੰਨੇ ਗਰੀਬ ਲੋਕ ਨੇ ਉਹਨਾਂ ਦੀ ਇਹ ਸੇਵਾ ਦੇ ਵਿੱਚ ਜਿੰਨਾ ਘੱਟ ਤੋਂ ਘੱਟ ਰੇਟ ਹੈਗਾ ਉਹ ਪੈਂਤੀ ਸੌ ਰੁਪਏ ਲਵਾਂਗੇ।
ਐਵੇਂ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਕੈਂਪ ਦੇ ਵਿੱਚ ਹੋਰ ਤੁਹਾਡੇ ਕੋਲ ਉੱਥੇ ਹਸਪੀਟਲ ਆਉਣਗੇ, ਉਹਨਾਂ ਦੀ ਸੁਵਿਧਾ ਪੰਚਾਇਤ ਵੱਲੋਂ ਤੇ ਇੰਸਪੈਕਟਰ ਮੀਨਾ ਪਵਾਰ ਜੀ ਵੱਲੋਂ ਹੈਗੀ ਹੈ ਜੀ ਪੂਰੀ।
ਜੀ ਬਿਲਕੁਲ।
Thank you doctor ਸਾਹਿਬ, ਤੁਹਾਡਾ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।